तीन पार्टियों के दो पार्टियों का प्रोग्राम है, एक तो पार्लियामेंट रोल का प्रोग्राम है। तो किसान यूनियन ने कोशिश नहीं करनी है उनको, तो किसान भी हम नहीं ठीक रहेंगे सारे गड़बड़ ना हो। जो अपना पहला मार्च है वो इधर गांव है चहल, भाना, टुड्डी, कलेर, घुनियारा और दूसरी वाला यहाँ यहाँ पे क्वेश्चनिंग करनी, तो स्पीकर साहब भी उनके साथ होंगे। ये प्रोग्राम आज का। इसलिए मैंने भी थोड़ा सा ड्यूटी ड्यूटी ਆਪਾਂ ਦੋ ਘੰਟੇ ਨਹੀਂ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਦੀਆਂ ਚੋਣਾਂ ਚੱਲ ਰਹੀਆਂ ਹਨ ਤੇ ਸਿਟੀ ਵਿੱਚ ਅਵੇਅਰਨੈਸ ਨੂੰ ਲੈ ਕੇ ਤੇ ਸੁਰੱਖਿਆ ਮੁਹਿੰਮ ਨੂੰ ਲੈ ਕੇ ਡਿਸਟ੍ਰਿਕਟ ਫਰੀਦਕੋਟ ਵੱਲੋਂ ਪੂਰੀ ਹੀ ਫਲੈਗ ਮਾਰਚ ਨਿਕਾਲੇ ਜਾ ਰਹੇ ਹਨ ਤੇ ਵਿਲੇਜ ਵਿੱਚ ਵੀ ਮਤਲਬ ਕਿ ਜਾਇਆ ਜਾ ਰਿਹਾ, ਤਾਂ ਕਿ ਹਰ ਇੱਕ ਇਨਸਾਨ ਘਰ ਵਿੱਚ ਵੀ ਸੇਫ ਮਹਿਸੂਸ ਕਰੇ, ਤਾਂ ਹੀ ਜਨਤਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਨ ਗੱਲ ਕਰਦੇ ਹਾਂ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਜੀ ਨਾਲ। ਹਾਂਜੀ ਸਰ, ਕੀ ਅੱਜ ਫਲੈਗ ਮਾਰਚ ਕੱਢਿਆ ਗਿਆ, ਕਿੱਥੋਂ ਤੱਕ ਕੱਢਿਆ ਗਿਆ ਤੇ ਇਹਦੀ ਕੀ ਪੋਜੀਸ਼ਨ ਆ ਰਹੀ ਹੈ ਜੀ?
ਇਹ ਲੋਕਲ ਫਰੀਦਕੋਟ, ਭਾਣਾ ਤੇ ਇੱਧਰ ਸਾਰੇ ਜਿਹੜਾ ਏਰੀਆ ਸੀਗਾ, ਕਿਉਂਕਿ ਕੰਪੇਨ ਚੱਲ ਰਹੀਆਂ ਵੱਖ-ਵੱਖ ਕੈਂਡੀਡੇਟਸ ਵੱਲੋਂ ਤੇ ਅਸੀਂ ਉਹਨਾਂ ਨੂੰ ਮਤਲਬ ਕਿ ਸੇਫ ਰੂਟ ਦੇਣਾ ਹੁੰਦਾ ਤਾਂ ਤਾਂ ਜੋ ਜਿਹੜੀਆਂ ਪੀਸਫੁਲੀ ਇਲੈਕਸ਼ਨ ਹੋ ਸਕਣ। ਤਾਂ ਉਹਦੇ ਦੌਰਾਨ ਜਿਹੜੀਆਂ ਇਹ ਇੱਕ ਦੋ ਪਾਰਟੀਆਂ ਜਿਹੜੀਆਂ ਜਿਹੜੇ ਹੈਗੇ ਜਿੱਦਾਂ ਕਿਸਾਨ ਜਥੇਬੰਦੀਆਂ ਵਗੈਰਾ, ਉਹ ਕੁਐਸਚਨਿੰਗ ਵਗੈਰਾ ਵੀ ਕਰਦੀਆਂ ਤੇ ਇਹ ਸਾਰੀਆਂ ਚੀਜ਼ਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਹੁੰਦਾ, ਉਹਦੇ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਵੱਲੋਂ ਜਿਹੜਾ ਪ੍ਰੋਗਰਾਮ ਬਣਦਾ ਤੇ ਉਹ ਚੋਣ ਕਮਿਸ਼ਨ ਜੀ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਇਹ ਸਾਡੇ ਪ੍ਰੋਗਰਾਮ ਦਾ ਹਿੱਸਾ ਹੁੰਦਾ ਜੀ।
ਅ, ਸਰ, ਪਿੰਡਾਂ ਵਿੱਚ ਵਿਲੇਜ 'ਚ ਅਕਸਰ ਕੋਈ ਨਾ ਕੋਈ ਦਿੱਕਤ ਆਉਂਦੀ, ਕਿ ਉੱਥੇ ਆਪਣੀ ਅ, ਪੁਲਿਸ ਵੇਲ ਅ, ਵਿਲ ਵੱਲੋਂ ਕੋਈ ਫੈਸਿਲਿਟੀਜ਼ ਹੈਗੀ ਹੈ ਕੋਈ ਵੀ ਟਾਈਮ ਤੇ ਜੇ ਮੌਕੇ ਤੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਵਿਲੇਜ ਵਾਲਿਆਂ ਨੂੰ?
ਜੀ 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 ਉਹ ਅੱਜ ਕੱਲ੍ਹ ਕਿਉਂਕਿ ਜਿਸ ਤਰ੍ਹਾਂ ਇੱਕ ਸੌ ਬਾਰਾਂ ਡਾਇਰੈਕਟ ਸਾਡੇ ਪੰਚ ਸਰਪੰਚ ਅਤੇ ਹੋਰ ਵੀ ਜਿਹੜੇ ਕੋਈ ਵੀ ਉੱਥੋਂ ਦੇ ਵਸਨੀਕ ਆ, ਉਹਨਾਂ ਨਾਲ ਡਾਇਰੈਕਟ ਅਸੀਂ ਸੰਪਰਕ 'ਚ ਹੈਗੇ ਜੀ। ਜੇਕਰ ਕੋਈ ਗੱਲਬਾਤ ਹੁੰਦੀ ਹੈ, ਬਾਕੀ ਜਿਹੜੇ ਕਿ ਸਰਕਾਰ ਦੀ ਤਰਫ ਤੋਂ ਵੀ ਜਿਹੜੇ ਆ ਕਾਫੀ ਆਪਣਾ ਕੰਟੈਕਟਸ ਵਗੈਰਾ ਦਿੱਤੇ ਹੁੰਦੇ ਆ, ਤਾਂ ਡਾਇਰੈਕਟ ਸਰਕਾਰ ਨੂੰ ਵੀ ਫੋਨ ਲਾਉਂਦੇ ਆ, ਸਾਨੂੰ ਵੀ ਲਾਉਂਦੇ ਜੀ।
ਅ, ਸਰ, ਫਲੈਗ ਮਾਰਚ ਚਲੋ ਇੱਕ ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਹਲਕੇ 'ਚ ਆਪਾਂ ਪੂਰੇ ਅ, ਕਰਦੇ ਹਾਂ ਅਵੇਅਰਨੈਸ ਲੋਕਾਂ ਨੂੰ। ਇੱਕ ਹੋਰ ਗੱਲ ਸਰ ਸਿਟੀ 'ਚ ਉੱਡ ਰਹੀ ਹੈ ਕਿ ਜਿਹਦੇ ਲੋਕ ਚੋਣਾਂ ਦੀ ਚੋਣਾਂ ਹੁੰਦੀਆਂ, ਕੋਈ ਵੀ ਸਰ ਇਲੈਕਸ਼ਨਸ ਹੁੰਦੇ ਹਨ ਤੇ ਆਮ ਤੌਰ ਤੇ ਨਸ਼ੇੜੀ ਅਨਸਰ ਜੋ ਹੁੰਦੇ ਆ, ਤਸਕਰ, ਉਹ ਆਪਣੀ ਇਸ ਮੁੱਦਾ ਇਸ ਚੀਜ਼ ਨੂੰ, ਭੀੜ ਨੂੰ ਹੀ ਅਕਸਰ ਮੁੱਦਾ ਬਣਾਉਂਦੇ ਆ, ਕਿ ਉਹਦੇ ਲਈ ਕੋਈ ਸੁਰੱਖਿਆ ਆਪਣੀ ਸਿਟੀ ਵੱਲੋਂ ਹੈ ਪੁਲਿਸ ਪ੍ਰਸ਼ਾਸਨ?
ਮਤਲਬ ਤੁਹਾਡੇ ਕਹਿਣ ਦਾ ਮਤਲਬ ਕੁਐਸਚਨ ਹੈ ਵੀ ਜਿਹੜੇ ਕੋਈ ਨਸ਼ੇੜੀ ਟਾਈਪ ਆ ਲੋਕ ਆ ਤੇ ਉਹ ਕਈ ਵਾਰ ਆਪਣਾ ਭੀੜ ਦੇ ਵਿੱਚ ਉਹ ਕਰਦੇ ਗੜ, ਉਹਦੇ ਲਈ ਨਾ ਸਾਡੇ ਕੋਲ ਸਫੀਸ਼ੀਐਂਟ ਹੈਗੀ ਆ ਫੋਰਸ, ਬਾਕੀ ਇੰਟੈਲੀਜੈਂਸ ਰਿਪੋਰਟ ਸਾਡੇ ਕੋਲ ਐਡਵਾਂਸ ਆ ਜਾਂਦੀਆਂ।
ਹਾਂਜੀ
ਇਹੋ ਜਿਹੀ ਚੀਜ਼ ਅਸੀਂ ਹੋਣ ਨਹੀਂ ਦਿੰਦੇ ਜੀ।